ਸੰਗਤ ਜੀ, ਬਾਬਾ ਜੀ ਨੇ ਹੜ੍ਹ ਪੀੜਤਾਂ ਲਈ ਬਹੁਤ ਵੱਡਾ ਫੈਸਲਾ ਲਿਆ ਹੈ ਤੇ ਕੁਝ ਸੰਗਤ ਮੂਹਰੇ ਬੇਨਤੀਆਂ ਵੀ ਰੱਖੀਆਂ ਹਨ ਤੇ ਕੁਝ ਲੁਟੇਰੇ ਲੋਕਾਂ ਤੋਂ ਸਾਫ਼ ਰਹਿਣ ਦੀ ਬੇਨਤੀ ਵੀ ਕੀਤੀ ਗਈ ਹੈ। ਬਾਬਾ ਜੀ ਵੱਲੋਂ ਕੀ ਫੈਸਲਾ ਲਿਆ ਗਿਆ ਹੈ ਤੇ ਲੁਟੇਰੇ ਲੋਕ ਕੌਣ ਹਨ, ਉਸ ਬਾਰੇ ਅਸੀਂ ਅੱਗੇ ਵੀਡੀਓ ਵਿੱਚ ਵਿਸਤਾਰ ਨਾਲ ਗੱਲ ਕਰਾਂਗੇ। ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਣਾ ਜੀ। ਜੋ ਵੀ ਸੰਗਤ ਇਸ ਚੈਨਲ ਤੇ ਆਈ ਹੈ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ ਜੀ ਤੇ ਵੀਡੀਓ ਨੂੰ ਲਾਈਕ ਵੀ ਕਰ ਦੇਣ ਜੀ ਤੇ ਕਮੈਂਟ ਬਾਕਸ ਵਿੱਚ ਰਾਧਾ ਸੁਆਮੀ ਵੀ ਲਿਖ ਦੇਣਾ ਜੀ। ਸੰਗਤ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਡੇਰੇ ਵਿੱਚ ਭੰਡਾਰੇ ਚੱਲ ਰਹੇ ਹਨ ਅਤੇ ਬਾਬਾ ਜੀ ਬਿਆਸ ਵਿੱਚ ਹੀ ਹਨ ਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਇਸ ਵਾਰ ਬਾਰਿਸ਼ ਜ਼ਿਆਦਾ ਹੋਈ ਹੈ, ਪਹਾੜੀ ਇਲਾਕਿਆਂ ਵਿੱਚ ਵੀ ਵਰਖਾ ਜ਼ਿਆਦਾ ਹੋਈ ਹੈ, ਜਿਸ ਨਾਲ ਪੰਜਾਬ ਨੂੰ ਵਧੇਰੇ ਨੁਕਸਾਨ ਹੋਇਆ ਹੈ। ਖਾਸ ਕਰਕੇ ਦਰਿਆਵਾਂ ਦੇ ਨੇੜਲੇ ਇਲਾਕਿਆਂ ਵਿੱਚ ਜ਼ਿਆਦਾ ਨੁਕਸਾਨ ਹੋਇਆ ਹੈ। ਲੋਕਾਂ ਦੀਆਂ ਖੜ੍ਹੀਆਂ ਫਸਲਾਂ ਖਰਾਬ ਹੋ ਗਈਆਂ ਹਨ, ਉਹਨਾਂ ਦੇ ਘਰ ਢਹਿ ਗਏ ਹਨ ਜਾਂ ਮਿੱਟੀ ਨਾਲ ਭਰ ਗਏ ਹਨ। ਤੁਸੀਂ ਇਹ ਵੀ ਜਾਣਦੇ ਹੋ ਕਿ ਡੇਰਾ ਬਿਆਸ ਵੱਲੋਂ ਵੱਧ ਚੜ੍ਹ ਕੇ ਹੜ੍ਹ ਪੀੜਤਾਂ ਨੂੰ ਸਹਿਯੋਗ ਦਿੱਤਾ ਗਿਆ ਹੈ ਅਤੇ ਹੁਣ ਵੀ ਕਰ ਰਹੇ ਹਨ। ਹੁਣ ਬਾਬਾ ਜੀ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਉਹ ਹੁਣ ਹੜ੍ਹ ਪੀੜਤਾਂ ਇਲਾਕਿਆਂ ਦਾ ਦੌਰਾ ਕਰਨਗੇ। ਬਾਬਾ ਜੀ ਵੱਖ-ਵੱਖ ਇਲਾਕਿਆਂ ਵਿੱਚ ਜਾਣਗੇ। ਹੋ ਸਕਦਾ ਹੈ ਕਿ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਬਾਬਾ ਜੀ ਵੱਲੋਂ ਕੱਲ੍ਹ ਹੀ ਸ਼ੁਰੂ ਕਰ ਦਿੱਤਾ ਜਾਵੇ। ਉਹਨਾਂ ਦਾ ਰੂਟ ਪਲਾਨ ਕੀ ਹੈ, ਇਹ ਅਸੀਂ ਆਪ ਜੀ ਨਾਲ ਸਾਂਝਾ ਨਹੀਂ ਕਰ ਸਕਦੇ। ਕਈ ਸਿਕਿਉਰਿਟੀ ਇਸ਼ੂ ਹੁੰਦੇ ਹਨ। ਬਾਕੀ ਆਪ ਜੀ ਨੂੰ ਪਤਾ ਹੀ ਹੈ ਕਿ ਜਿੱਥੇ ਵੀ ਸਹਾਇਤਾ ਦੀ ਲੋੜ ਹੋਵੇ, ਬਾਬਾ ਜੀ ਕਦੇ ਵੀ ਪਿੱਛੇ ਨਹੀਂ ਹਟਦੇ। ਬਾਬਾ ਜੀ ਨੇ ਆਪਣੀ ਸੰਗਤ ਨੂੰ ਵੀ ਬੇਨਤੀ ਕੀਤੀ ਹੈ ਕਿ ਜੋ ਵੀ ਲੋਕ ਮਾੜੀ ਆਫਤ ਦੇ ਸ਼ਿਕਾਰ ਹੋਏ ਹਨ, ਉਹਨਾਂ ਨੂੰ ਮਦਦ ਕੀਤੀ ਜਾਵੇ। ਜਿੰਨਾ ਹੋ ਸਕਦਾ ਹੈ ਸੰਗਤ ਜੀ, ਉਹ ਸੇਵਾ ਅਸੀਂ ਉੱਥੇ ਜਾ ਕੇ ਵੀ ਕਰ ਸਕਦੇ ਹਾਂ ਜਾਂ ਉਹਨਾਂ ਲਈ ਧਨ ਦੀ ਸੇਵਾ ਵੀ ਕਰ ਸਕਦੇ ਹਾਂ। ਇੱਥੇ ਇੱਕ ਸਾਵਧਾਨੀ ਵਰਤਣ ਦੀ ਲੋੜ ਹੈ। ਜਦੋਂ ਦੇ ਹੜ੍ਹ ਆਏ ਹੋਏ ਹਨ, ਕੁਝ ਸ਼ਰਾਰਤੀ ਲੋਕ ਡੇਰਾ ਬਿਆਸ ਦੇ ਨਾਂ 'ਤੇ ਧਨ ਮੰਗ ਰਹੇ ਹਨ। ਉਹ ਕਹਿ ਰਹੇ ਹਨ ਕਿ ਹੜ੍ਹ ਪੀੜਤ ਲੋਕਾਂ ਦੀ ਸਹਾਇਤਾ ਲਈ ਡੇਰੇ ਵੱਲੋਂ ਪੈਸਾ ਇਕੱਠਾ ਕੀਤਾ ਜਾ ਰਿਹਾ ਹੈ। ਉਹ ਸ਼ਰਾਰਤੀ ਲੋਕ ਤੁਹਾਨੂੰ WhatsApp 'ਤੇ ਮੈਸੇਜ ਕਰਕੇ ਜਾਂ ਟੈਕਸਟ ਮੈਸੇਜ ਕਰਕੇ ਡੇਰਾ ਬਿਆਸ ਦੇ ਨਾਂ 'ਤੇ ਪੈਸੇ ਦੀ ਮੰਗ ਕਰ ਸਕਦੇ ਹਨ। ਮੈਂ ਦੱਸਣਾ ਚਾਹੁੰਦਾ ਹਾਂ ਕਿ ਡੇਰਾ ਬਿਆਸ ਇਸ ਤਰ੍ਹਾਂ ਪੈਸੇ ਦੀ ਕੋਈ ਮੰਗ ਨਹੀਂ ਕਰਦਾ ਅਤੇ ਨਾ ਹੀ ਡੇਰਾ ਸੰਗਤ ਤੋਂ ਧਨ ਦੇ ਰੂਪ ਵਿੱਚ ਸੇਵਾ ਲੈ ਰਿਹਾ ਹੈ। ਅਗਰ ਤੁਹਾਨੂੰ ਵੀ ਇਸ ਤਰ੍ਹਾਂ ਦਾ ਕੋਈ ਮੈਸੇਜ ਆਉਂਦਾ ਹੈ ਤਾਂ ਉਸ ਨੂੰ ਅੱਗੇ ਸ਼ੇਅਰ ਨਾ ਕੀਤਾ ਜਾਵੇ ਜੀ। ਸੰਗਤ ਜੀ, ਵੀਡੀਓ ਵਿੱਚ ਬਸ ਇੰਨਾ ਹੀ। ਅੱਗੇ ਬੇਨਤੀ ਇਹ ਹੈ ਕਿ ਜੋ ਵੀ ਸੰਗਤ ਵੀਡੀਓ ਦੇਖ ਰਹੀ ਹੈ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ ਜੀ ਅਤੇ ਵੀਡੀਓ ਨੂੰ ਲਾਈਕ ਵੀ ਕਰ ਦੇਣ ਜੀ। Radha Soami Ji.